ਹਾਂਜੀ, ਕਿੱਦਾਂ ਸਾਰੇ, ਕੀ ਹਾਲ ਆ? ਇਹ ਜੀ ਸਾਡਾ ਪਹਿਲਾ ਵਲੌਗ ਆ, ਤੁਸੀਂ ਜ਼ਰੂਰ ਦੇਖਣਾ ਤੇ ਜੇ ਤੁਹਾਨੂੰ ਵਧੀਆ ਲੱਗਾ ਫਿਰ ਗਾਂਹ ਗਾਂਹ ਹੋਰ ਵੀ ਵਲੌਗ ਲੈ ਕੇ ਆਵਾਂਗੇ ਨਵੇਂ ਨਵੇਂ। ਤੇ ਅੱਜ ਅਸੀਂ ਜਾਣਾ ਆ ਜਾਮਣਾਂ ਤੋੜਨ, ਤੇ ਜੇ ਤੁਹਾਨੂੰ ਵਧੀਆ ਲੱਗਾ ਵਲੌਗ ਉਹ ਵਾਲਾ ਤੇ ਫਿਰ ਗਾਂਹ ਆਪਾਂ ਹੋਰ ਵੀ ਲੈ ਕੇ ਆਵਾਂਗੇ। ਬਾਕੀ ਰੱਬ ਰਾਖਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਜੀ। ਮੁੰਡੇ ਕਹਿੰਦੇ ਅੱਜ ਜਾਮਣਾਂ ਤੋੜਨੀਆਂ। ਸਾਗਰ, ਆ ਕੀ ਚੱਕੀ ਫਿਰਦਾ ਓਏ? ਇਹ ਇੰਨੇ ਚ?
ये क्या ਹੁਆ?
ਤੇ ਬੱਦਲ ਵੀ ਅੱਜ ਬਹੁਤ ਸੋਹਣਾ ਹੋਇਆ ਮੇਰੇ ਵੀਰੋ। ਲੈ ਤਾਂ ਬੱਦਲ ਨੇ ਤਾਂ ਕਰਾਈ ਬਾਤ, ਦੇਖ ਸਕਦੇ ਆ ਤੁਸੀਂ। ਉਹ ਜਾਣਾ ਸੀ ਕਹਿੰਦੇ, ਉਹ ਮੇਰੇ ਵੀਰੋ ਖੂਹ ਤੇ। ਆਹ ਭਾਈ ਹੁਣੀ ਰਹਿ ਗਏ ਸੀਗੇ।
ਇਹ ਲਿਫਾਫਾ ਲੈਣ ਗਏ ਸੀ ਜੀ, ਤਾਂ ਲੇਟ ਹੋ ਗਏ।
ਬਾਕੀ ਤੁਹਾਨੂੰ ਜਾ ਕੇ ਮਿਲਦੇ ਆ ਕੀ ਬਣਦਾ। ਇਹ ਜਿਹੜਾ ਕਾਹਲੀ ਪਈ ਆ, ਦੇਖ ਦੇਖ ਤੇ ਉੱਠਿਆ ਫਿਰਦਾ ਅਮਲੀਆਂ ਦਾ ਮੁੰਡਾ।
ये क्या ਹੁਆ?
ਲਓ ਜੀ, ਮੁੰਡੇ ਆਪਣੇ ਮਕਾਮ ਤੇ ਪਹੁੰਚ ਗਏ ਆ। ਮੁੰਡੇ ਕਹਿੰਦੇ ਆਪਣੇ ਮਕਾਮ ਤੇ ਪਹੁੰਚ ਗਏ ਆ। ਉਹ ਮੋਲੇ ਨੂੰ ਜ਼ਿਆਦਾ ਕਾਹਲੀ ਆ, ਉਹ ਇਹ ਜ਼ਿਆਦਾ ਤੇ।
गोलमाल है भाई, सब गोलमाल है।
ਆ ਚੋਰ ਫੜ ਲਿਆ ਇੱਥੇ, ਚੋਰ ਫੜਿਆ। ਇਹ ਕੌਣ ਹੈ?
ਚੋਰ ਭਾਈ।
ਇਹ ਪਹਿਲਾਂ ਫੜਿਆ ਇੱਥੇ?
ਮੋਟਰ ਤੇ ਫੜੇ ਗਏ, ਦੇਖੋ। ਆਹ।
ਤੁਹਾਨੂੰ ਕਿੰਨੀ ਵਾਰ ਕਿਹਾ ਕਾਕਾ ਤਾਰਾਂ ਨਾ ਲਾਇਆ ਕਰੋ, ਤੁਸੀਂ ਕਿਹਾ ਤਾਰਾਂ ਪੱਟਣੋਂ ਹਟਦੇ ਆ।
ਤੁਸੀਂ ਨਾ ਸੁਧਰਿਆ, ਹੁਣ ਚੋਰੀਆਂ ਕਰਨੇ ਲੱਗ ਜਾ।
ਤੁਸੀਂ ਦਿੰਦੇ ਬਾਈ ਕੁਝ ਬੋਲਣਾ ਚਾਹੋਗੇ? ਦਿੰਦੇ ਬਾਈ ਜੀ, ਤੁਸੀਂ ਕੁਝ ਬੋਲਣਾ ਚਾਹੋਗੇ?
ਖਤਮ, ਬਾਏ ਬਾਏ।
ਬਸ ਰੌਲਾ ਹੀ ਹੈ ਇਹਨਾਂ ਦਾ।
ਓ ਭਰਾਵਾ, ਆ ਦੇ ਉੱਪਰ ਹੱਥ ਪਾ।
ਯਾਰ, ਬਿਜੀ ਬਹੁਤ ਹੋਇਆ।
ਓ ਭਾਜੀ, ਆ ਕੇ ਫੜੀਓ ਯਾਰ ਪੱਲੀ।
नहीं, मैं नहीं आऊंगा।
ਕੋਚ ਸਾਹਿਬ ਆਪ ਹੋਏ ਮੂਹਰੇ ਹੁਣ।
ਹਾਂਜੀ।
ਮਾੜਾ ਆ ਦਿੰਦੇ ਤਾਂ ਸਹਾਰਾ ਜਿਹਾ ਦੇ ਮਾੜਾ ਵਿੱਚ। ਨਾ ਨਾ, ਇਹਦਾ ਕੀ ਸਹਾਰਾ ਲੈਣਾ?
गजब बेइज्जती है।
अभी मजा आएगा ना भिड़ू।
पैसा ही पैसा होगा।
मौसम तो ऐसा लग रहा है दिल गार्डन गार्डन हो रहा है, बहुत मजा आ रहा है यहाँ पे।
ਮੁੰਡੇ ਕਹਿੰਦੇ ਇਦਾਂ ਹੀ ਲੱਗ ਗਏ ਆ। ਕਹਿੰਦੇ ਹਿਸਾਬ ਕਿਤਾਬ ਨਾਲੇ ਹੋਣ ਲੱਗ ਪਿਆ, ਕਿੰਨੇ ਕਿੰਨੇ ਲੈ ਕੇ ਜਾਣੇ।
एक तेरा, एक मेरा।
ਲਓ ਵੀ, ਜਾਮਣਾਂ ਤੋੜ ਹੋ ਗਈਆਂ ਤੇ ਬੱਦਲ ਹੋ ਗਿਆ ਔਸਮ। ਤੇ ਮੁੰਡੇ ਆਹ ਭਾਈ ਦੇਖਣ ਵਾਲੇ ਆ।
ਤੇ ਲਓ ਜੀ, ਹੁਣ ਅਸੀਂ ਚੱਲੇ ਆਂ ਘਰ ਨੂੰ। ਤੁਹਾਨੂੰ ਜਲਦੀ ਮਿਲਾਂਗੇ ਇੱਕ ਹੋਰ ਵਲੌਗ ਦੇ ਨਾਲ।
ਇਹ ਇੱਕ ਮਿੰਨੀ ਵਲੌਗ ਸੀ।